ਇੰਨੀਆਂ ਬੇਈਮਾਨੀਆਂ ਠੱਗੀਆਂ ਸਾਡੇ ਵਿੱਚ ਨੇ, ਇੰਨੀਆਂ ਗੋਰਿਆਂ 'ਚ ਕਿੱਥੇ ਨੇ? ਉਹ ਲੋਕ ਦੇਵਤਿਆਂ ਵਰਗੇ ਐ ਤਾਂ ਦੇਸ਼ ਸਵਰਗ ਬਣੇ ਐ। ਜੇ ਕਿਤੇ ਆਪਾਂ ਦੇਵਤਿਆਂ ਵਰਗੇ ਹੁੰਦੇ ਤੇ ਇੰਡੀਆ ਇਦਾਂ ਦਾ ਹੁੰਦਾ, ਭਾਰਤ ਇਹੋ ਜਿਹਾ ਹੁੰਦਾ। ਜੇ ਘਰ ਨਰਕ ਹੈ, ਇਹਦਾ ਮਤਲਬ ਘਰ ਵਿੱਚ ਰਾਖਸ਼ ਰਹਿੰਦਾ ਹੈ ਕੋਈ ਨਾ ਕੋਈ। ਹੋ ਸਕਦਾ ਸਾਰਾ ਟੱਬਰ ਹੀ ਰਾਖਸ਼ਾਂ ਦਾ ਹੋਵੇ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਧੀ ਜਨੂਰੀ ਪੁੱਤ ਜਨੂਰਾ, ਜੋਰੂ ਜਿੰਨਾਂ ਦਾ ਸਿਕਦਾਰ, ਸਾਰਾ ਟੱਬਰ ਹੀ ਜਿੰਨ ਜਿੰਨਣੀਆਂ ਦਾ ਕਹਿੰਦੇ। ਤੇ ਕਈਆਂ ਦਾ ਸਾਰਾ ਟੱਬਰ ਹੀ ਇਹੋ ਜਿਹਾ ਹੁੰਦਾ, ਕੋਈ ਘੱਟ ਨਹੀਂ। ਜੇ ਅੱਜ ਘਰ ਨਰਕ ਹੈ ਤੇ ਇਹਦਾ ਮਤਲਬ ਇਹ ਹੈ ਵੀ ਘਰ ਦੇ ਵਿੱਚ ਰਾਖਸ਼ ਰਹਿੰਦੇ ਐ ਤਾਂ ਘਰ ਨਰਕ ਬਣਿਆ। ਤੇ ਜੇ ਘਰ ਸਵਰਗ ਹੈ ਤੇ ਇਹਦਾ ਮਤਲਬ ਦੇਵਤੇ ਰਹਿੰਦੇ। ਦੇਵਤਾ ਮਤਲਬ ਦੈਵੀ ਗੁਣ। ਹੋਰ ਕੋਈ ਦੇਵਤਾ ਬੰਦੇ ਤੋਂ ਵੱਖਰੀ ਹਸਤੀ ਨਹੀਂ। ਨਾ ਦੇਵਤੇ ਪੂਜਣੇ ਨੇ, ਨਾ ਰਾਖਸ਼ਾਂ ਤੋਂ ਡਰਨਾ ਹੈ, ਆਪ ਦੇਵਤੇ ਬਣਨਾ ਹੈ। ਬਸ ਰਾਖਸ਼ ਬਿਰਤੀ ਖਤਮ ਕਰਕੇ ਆਪ ਹੀ ਦੇਵਤੇ ਬਣ ਜਾਈਏ। ਤੇ ਤੁਸੀਂ ਪੁੱਛੋਗੇ ਵੀ ਦੇਵਤੇ ਬਣਨਾ ਜਿਹੜਾ ਬੰਦਾ ਚਾਹੁੰਦਾ ਹੋਵੇ ਬਣਨਾ, ਇੱਕ ਤੇ ਗੱਲਾਂ ਸੁਣਨੀਆਂ ਚਾਹੁੰਦਾ ਹੈ, ਪਰ ਕਈ ਬਣਨਾ ਚਾਹੁੰਦੇ ਐ, ਉਹ ਕਹਿੰਦੇ ਵੀ ਦੇਵਤੇ ਬਣਨ ਵਾਸਤੇ ਫਿਰ ਕਰਨਾ ਕੀ ਪਊ, ਕਿਵੇਂ ਬਣਿਆ ਜਾਂਦਾ ਦੇਵਤਾ? ਫਿਰ ਆਪਾਂ ਪੜ੍ਹਦੇ ਹੀ ਆ, ਬਲਿਹਾਰੀ ਗੁਰ ਆਪਣੇ, ਆਪਣੇ ਮਾਲਕ ਤੋਂ ਗੁਰੂ ਤੋਂ ਬਲਿਹਾਰੇ ਜਾਈਏ, ਜਿਹੜਾ ਅਕਲ ਦੇ ਕੇ ਸਮਝ ਦੇ ਕੇ ਮੇਰੇ ਵਰਗੇ ਮੂਰਖ ਨੂੰ ਦੇਵਤਾ ਬਣਾ ਦਿੰਦਾ ਹੈ, ਨਕੰਮਿਆਂ ਨੂੰ ਕੰਮ ਦੇ ਬਣਾ ਦਿੰਦਾ। ਹੁਣ ਨਿਕੰਮੇ ਹੀ ਸੀ, ਮੰਨ ਲਓ ਸ਼ਰਾਬ ਪੀਂਦੇ ਸੀ, ਨਸ਼ੇ ਕਰਦੇ ਸੀ, ਗੰਦੀਆਂ ਨਾਲੀਆਂ 'ਚ ਡਿੱਗਦੇ ਸੀ, ਬੁਰਾ ਹਾਲ ਸੀ, ਜ਼ਿੰਦਗੀ ਬਰਬਾਦ ਕੀਤੀ ਪਈ ਸੀ, ਘਰ ਵਾਲੇ ਮੇਰੇ ਦੁਖੀ ਸੀ, ਟੱਬਰ ਮੇਰਾ ਦੁਖੀ ਸੀ, ਪਰਿਵਾਰ ਮੇਰਾ ਦੁਖੀ ਸੀ, ਘਰ ਵਾਲੀ ਗਾਲਾਂ ਕੱਢਦੀ ਸੀ, ਬੱਚੇ ਮੇਰੇ ਤੋਂ ਤੰਗ ਸੀ, ਮਾਪੇ ਮੇਰੇ ਤੋਂ ਤੰਗ ਸੀ। ਅਕਲ ਦੇ ਦਿੱਤੀ ਗੁਰੂ ਨੇ, ਸਮਝ ਦੇ ਦਿੱਤੀ, ਦੇਵਤਾ ਬਣਾਤਾ ਤੇ ਸਾਰੀ ਦੁਨੀਆ ਮੇਰੇ ਤੋਂ ਸੌਖੀ ਹੋ ਗਈ, ਅਕਲ ਆ ਗਈ। ਹੋਰ ਦੇਵਤੇ ਬਣਨ ਵਾਸਤੇ ਦੈਵੀ ਗੁਣ ਹੀ ਹੁੰਦੇ ਐ। ਦੈਵੀ ਗੁਣ ਸੰਤ ਬਿਰਤੀ, ਸੰਤ ਬਿਰਤੀ ਨੂੰ ਕਹਿੰਦੇ ਐ, ਦੇਹ ਨੂੰ ਨਹੀਂ ਕਹਿੰਦੇ। ਜਿਵੇਂ ਹੁਣ ਆਪਾਂ ਪੜ੍ਹਦੇ ਆਂ ਵੀ ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ।
ਰੇਨ ਪਿਆਰ ਸਰਨਾ।
ਆ ਸਾਧ ਸੰਗਤ ਵਿੱਚ ਮੈਂ ਜਾਵਾਂ ਤੇ ਰੇਣ ਬਣਨ ਦਾ ਮਤਲਬ ਕੋਈ ਮਿੱਟੀ ਚੁੱਕ ਕੇ ਮੱਥੇ ਨਾਲ ਲਾਣ ਦਾ ਅਰਥ ਨਹੀਂ ਇਹਦਾ। ਲੋਕ ਤੇ ਟਾਇਰਾਂ ਦੀ ਮਿੱਟੀ ਚੱਕੀ ਜਾਂਦੇ, ਕਈ ਵਾਰੀ ਗੱਡੀ ਲੰਘਦੀ ਟਾਇਰ ਦੀ ਮਿੱਟੀ ਚੱਕ ਲੈਣਗੇ, ਗੱਡੀ ਦੇ ਟਾਇਰ ਦੀ, ਵੀ ਇਹਦੇ ਨਾਲ ਕੀ ਹੋ ਜੂ? ਕਹਿੰਦੇ ਇਹ ਮਿੱਟੀ ਮੱਥੇ ਨੂੰ ਲਾਵਾਂਗੇ, ਇਹਦੇ ਨਾਲ ਲੇਖ ਬਦਲ ਜਾਂਦੇ ਆ। ਨਹੀਂ ਭਾਈ, ਇਹਦੇ ਨਾਲ ਨਹੀਂ ਬਦਲਦੇ। ਮੱਥੇ ਨਾਲ ਕਹਿੰਦੇ ਫਿਰ ਬਾਣੀ 'ਚ ਲਿਖਿਆ ਤੇ ਪਿਆ, ਬਾਣੀ ਵਿੱਚ ਲਿਖਿਆ ਨਾ ਵੀ ਮੇਰੇ RAM ਹਰ ਜਨ ਕੇ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢਲਾਵਾਂ ਚਰਨ ਧੂੜ
ਮੁਖ ਲਾਈ।
ਜੋ ਦਿਸੈ ਗੁਰ ਸਿੱਖੜਾ ਤਿਸ ਨਿਮ ਨਿਮ ਲਾਗੋਂ ਪਾਏ ਜੀਓ।
ਪਾਏ
ਬਾਣੀ 'ਚ ਤੇ ਲਿਖਿਆ ਪਿਆ।
ਤੁਸੀਂ ਕਹੀ ਜਾਂਦੇ ਹੋ ਵੀ ਧੂੜੀ ਲਾਉਣੀ ਨਹੀਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ। ਇੱਥੇ ਆਪ ਧੂੜੀ ਬਣਨ ਨੂੰ ਕਿਹਾ, ਧੂੜੀ ਲਾਉਣ ਨੂੰ ਨਹੀਂ ਕਿਹਾ। ਜਿਹੜਾ ਧੂੜੀ ਬਣਨ ਦਾ ਕਨਸੈਪਟ ਹੈ ਨਾ, ਇਹ ਹੁੰਦਾ ਨਾ ਕੁਛ ਹੋ ਜਾ, ਮੈਂ ਮੈਂ ਜ਼ੀਰੋ ਆਈਜ਼ ਹੋ ਜਾ, ਮੈਂ ਜਿਹੜਾ ਮੈਂ ਮੰਨਦਾ ਜਿਹਾ ਨਹੀਂ, ਮੈਂ ਅੜੀ ਜੀ ਕਰਕੇ ਬਹਿ ਜਾਂਦਾ ਵੀ ਮੈਂ ਮਿੱਟੀ ਹੀ ਹੋ ਜਾ, ਬਸ ਐ ਰਾਖ ਹੋ ਜਾ। ਬਣਨ ਦਾ ਮਤਲਬ ਨਹੀਂ। ਇਹ ਤਾਂ ਤੇ ਬਾਣੀ 'ਚ ਵੀ ਲਿਖਿਆ ਹੈ ਕਿ ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ।
ਕੁਰਬਾਨ।
ਫਿਰ ਇੱਥੇ ਤੇ ਇਸ਼ਨਾਨ ਲਿਖਿਆ, ਤੁਹਾਡੇ ਚੋਂ ਧੂੜੀ 'ਚ ਇਸ਼ਨਾਨ ਕੀਤਾ ਕਿਸੇ ਨੇ? ਬੋਲੋ ਬਈ। ਮੱਥੇ ਤੇ ਤੇ ਕਈਆਂ ਨੇ ਲਾਈ ਹੋਣੀ ਹੈ ਧੂੜੀ ਵੀ ਸਾਡੇ ਫਲਾਣੇ ਮਹਾਂਪੁਰਖ ਰਹਿੰਦੇ, ਉਹਨਾਂ ਦੀ ਮੱਥੇ ਤੇ ਧੂੜੀ ਲਾਓ। ਫਲਾਣੇ ਮੈਂ ਫਲਾਣੇ ਦੇ ਵੀ ਮੱਥਾ ਟੇਕਿਆ। ਮੈਂ ਇੱਕ ਬੰਦੇ ਨੂੰ ਸੁਣਿਆ, ਕਹਿੰਦਾ ਮੈਂ ਬਹੱਤਰ ਮਹਾਂਪੁਰਖਾਂ ਦੇ ਚਰਨਾਂ ਤੇ ਮੱਥਾ ਟੇਕਿਆ। ਮੈਨੂੰ ਕਹਿੰਦਾ ਕਹਿੰਦਾ ਇਕਹੱਤਰ ਪਹਿਲਾਂ ਸੀ, ਬਹੱਤਰਵੇਂ ਤੁਸੀਂ ਹੋ। ਕਹਿੰਦਾ ਮੈਂ ਤੁਹਾਡੇ ਹੁਣ ਮੱਥਾ ਬਹੱਤਰਵਾਂ ਟੇਕਣ ਲੱਗਿਆ। ਮੈਂ ਕਿਹਾ ਤੂੰ ਟੇਕ ਜਾ, ਤੇਰੇ ਇਕਹੱਤਰ ਬਾਕੀ ਦੇ ਵੀ ਸਾਰੇ ਜੇ ਮੇਰੇ ਨਾਲ ਪੰਜ ਮਿੰਟ ਬਹਿ ਕੇ ਗੱਲ ਕਰੇਗਾ ਤੇ ਤੈਨੂੰ ਐਂ ਲੱਗੂ ਵੀ ਐਵੇਂ ਹੀ ਫਿਰਦਾ ਰਿਹਾ। ਮੈਂ ਕਿਹਾ ਹਟ ਜਾ, ਨਾ ਕਰ ਏਦਾਂ। ਕਹਿੰਦਾ ਨਹੀਂ ਮੈਂ ਬਹੱਤਰ ਪੂਰੇ ਕਰ ਦੇਣੇ ਨੇ ਅੱਜ। ਮੈਂ ਕਿਹਾ ਤੂੰ ਰਹਿਣ ਦੇ, ਨਾ ਛੇੜ ਪੰਗਾ, ਤੂੰ ਮੇਰੇ ਨਾਲ ਗੱਲ ਕਰ ਕਰਨ ਬਹਿ ਗਿਆ ਔਖਾ ਹੋ ਜਾਏਗਾ। ਧਿਆਨ ਨਾਲ ਸੁਣਿਓ, ਜਿਹੜਾ ਇਹ ਹੈ ਨਾ ਵੀ ਧੂੜੀ, ਅਸੀਂ ਸਾਰਾ ਕੁਝ ਹੀ ਦੇਹ ਨੂੰ ਸਮਝੀ ਬੈਠੇ ਆ ਵੀ ਸਰੀਰ ਹੈ ਸੰਤ। ਜੇ ਸਰੀਰ ਸੰਤ ਹੈ ਤੇ ਫਿਰ ਸਰੀਰ ਤੇ ਮਰ ਗਿਆ, ਫਿਰ ਕਹੋਗੇ ਸੰਤ ਮਰ ਗਿਆ। ਨਾਲੇ ਕਹੀ ਜਾਂਦੇ ਹੋ ਵੀ ਸੰਤ ਮਰਦੇ ਨਹੀਂ ਹੁੰਦੇ। ਫਿਰ ਅਗਲਾ ਕਹਿੰਦਾ ਸਾਹਮਣੇ ਦੇ ਸੰਸਕਾਰ ਕਰਕੇ ਆਏ, ਨਾਲੇ ਕਹੀ ਜਾਂਦਾ ਮਰਦੇ ਨਹੀਂ ਹੁੰਦੇ। ਮਰਦਾ ਕੀ ਨਹੀਂ ਹੁੰਦਾ? ਦੁਨੀਆ ਮਰਦੀ ਹੈ ਜੀ, ਸੰਤ ਨਹੀਂ ਮਰਦੇ। ਅਗਲਾ ਕਹਿੰਦਾ ਸੰਸਕਾਰ ਤੇ ਕਰਕੇ ਆਇਓ, ਭੋਗ ਪਾ ਕੇ ਆਇਓ, ਫੁੱਲ ਤੁਸੀਂ ਪਾ ਕੇ ਆਇਓ, ਨਾਲੇ ਕਹੀ ਜਾਂਦੇ ਹੋ ਮਰਦੇ ਨਹੀਂ ਹੁੰਦੇ। ਉਹ ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਰਦੀ? ਜੇ ਤੁਸੀਂ ਕਹੋਗੇ ਸੰਤ ਬਿਰਤੀ ਹੁੰਦੀ ਹੈ, ਫਿਰ ਦੇਹ ਕਿਉਂ ਕਹਿੰਦਾ? ਇੱਕ ਕਹਿ ਜਾਂ ਦੇਹ ਕਹਿ ਜਾਂ ਬਿਰਤੀ। ਬੋਲੋ ਵੀ ਦੇਹ ਸੰਤ ਹੈ ਕਿ ਬਿਰਤੀ? ਬਿਰਤੀ। ਜੇ ਦੇਹ ਕਹੋਗੇ ਫਿਰ ਮਰਨਾ ਵੀ ਮੰਨਣਾ ਪਊ, ਮਰਨਾ ਵੀ ਮੰਨਣਾ ਪਊ ਨਾ, ਫਿਰ ਤੇ ਦੇਹ ਤੇ ਮਰ ਜਾਂਦੀ ਹੈ। ਇੱਕ ਪਾਸੇ ਰਹਿ ਜਾਂ ਇੱਧਰ ਖੜ ਜਾਂ ਇੱਧਰ ਖੜ, ਜਾਂ ਦੇਹ ਨੂੰ ਮੰਨ ਜਾਂ ਬਿਰਤੀ ਨੂੰ ਮੰਨ। ਜੇ ਬਿਰਤੀ ਮੰਨੇਗਾ ਫਿਰ ਬਿਰਤੀ ਤੇ ਕਿਸੇ ਦੀ ਵੀ ਹੋ ਸਕਦੀ ਹੈ ਸੰਤ। ਬਿਰਤੀ ਚੋਲੇ ਵਾਲੇ ਦੀ ਹੋਏਗੀ, ਇਹ ਕੀ ਪਤਾ ਹੈ? ਬਿਰਤੀਆਂ ਉਹ ਕਾਹਦੀਆਂ ਬਿਰਤੀਆਂ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜੱਪੀ ਫਿਰਦੇ ਆ, ਉਹ ਕਾਹਦੀਆਂ ਬਿਰਤੀਆਂ ਸੰਤਾਂ ਵਾਲੀਆਂ ਬਿਰਤੀਆਂ? ਤੇ ਇਹ ਤੇ ਠੱਗ ਬਿਰਤੀ ਹੋ ਗਈ। ਹੁਣ ਬਿਰਤੀ ਦੇ ਵਿੱਚ ਤੇ ਕੋਈ ਸਾਡੀ ਮਾਂ, ਕੋਈ ਭੈਣ ਵੀ ਹੋ ਸਕਦੀ ਹੈ ਸੰਤ ਬਿਰਤੀ। ਇੱਕ ਬੀਬੀ ਛੱਤ ਦੇ ਉੱਤੇ ਉਹ ਲੇਪ ਕਰਦੀਆਂ ਸੀ ਮਿੱਟੀ ਦਾ, ਉੱਤੋਂ ਬਾਲਾ ਟੁੱਟ ਗਿਆ, ਕੋਈ ਬੀਬੀ ਥੱਲੇ ਡਿੱਗੀ। ਉਹਦੇ ਨਾਲ ਇੱਕ ਗਰੀਬ ਬੀਬੀ ਪਿੰਡ ਦੀ, ਜਿਹਨੂੰ ਅਗਲਾ ਕਹਿ ਦਿੰਦਾ ਵੀ ਚੱਲ ਤੈਨੂੰ ਸੂਟ ਦੇ ਦੂੰ ਮੈਂ, ਮੇਰੇ ਨਾਲ ਕਰਾ ਦੇ ਕੰਮ ਸਾਰਾ ਘਰ ਦਾ ਕਰਾ ਦੇ, ਅੱਜ ਪੋਚਾ ਪਾਚਾ ਫੇਰਨਾ ਹੁੰਦਾ ਘਰ ਦਾ, ਲੈ ਮੈਂ ਅੱਧਾ ਕਿਲੋ ਮੈਂ ਗਲਾਸ ਦੁੱਧ ਦਾ ਦੇ ਦੂੰ, ਨਾਲੇ ਆਪਣਾ ਪ੍ਰਸ਼ਾਦੇ ਵਗੈਰਾ। ਇਦਾਂ ਹੁੰਦਾ ਹੈ ਨਾ ਘਰਾਂ ਪਿੰਡਾਂ 'ਚ, ਕਰਦੇ ਹੀ ਨੇ ਆਪਣੇ, ਗੋਹਾ ਕੂੜਾ ਕਰ ਲਿਆ ਜਾਂ ਹੋਰ ਕੰਮ ਕਾਰ ਕਰ ਲਿਆ। ਉਹ ਕਹਿੰਦੇ ਵੀ ਮੈਂ ਤੈਨੂੰ ਕੱਪੜੇ ਲੀੜੇ ਦੇ ਦੂੰ ਵੀ ਚੱਲ ਤੂੰ ਨਾਲ ਮੇਰੇ ਅੱਜ ਕਰਾ ਦੇ ਸਾਰਾ ਉੱਤੇ। ਹੁਣ ਲਿਪਦੀਆਂ ਨੇ, ਜਿਵੇਂ ਬੀਬੀਆਂ ਲਿਪਦੀਆਂ ਹੁੰਦੀਆਂ ਕੱਚੀਆਂ ਛੱਤਾਂ, ਉਹ ਉੱਤੋਂ ਟੁੱਟ ਗਿਆ ਬਾਲਾ ਤੇ ਬੀਬੀ ਥੱਲੇ ਡਿੱਗੀ, ਗਾਂਹ ਟਰੈਕਟਰ ਦੇ ਉੱਤੇ ਆ ਡਿੱਗੀ। ਤੇ ਕਿਸੇ ਵਾਰ ਵਿੱਚ ਲਿਖੀ ਸੀ, ਕਹਿੰਦਾ ਮੈਨੂੰ ਐਦਾਂ ਲੱਗਿਆ ਵੀ ਮੇਰੀ ਬੇਬੇ ਰੱਬ ਹੈ, ਸੰਤ ਹੈ। ਕਹਿੰਦੇ ਕਦੋਂ ਲੱਗੀ? ਕਹਿੰਦੇ ਜਦੋਂ ਹਸਪੀਟਲ ਨੂੰ ਸਾਡੀ ਬੇਬੇ ਨੂੰ ਲੈ ਗਏ, ਚੂਕਣਾ ਉਹਦਾ ਟੁੱਟ ਗਿਆ। ਜਦੋਂ ਚੈੱਕ ਕਰਾਇਆ ਲੱਤ ਟੁੱਟ ਗਈ, ਚੂਕਣਾ ਉਤਰ ਗਿਆ, ਬੁਰਾ ਹਾਲ ਉਹਦਾ। ਤੇ ਜਦੋਂ ਅਸੀਂ ਲੈ ਕੇ ਗਏ, ਕਹਿੰਦੀ ਮੈਨੂੰ ਇਹ ਦੱਸੋ ਵੀ ਉਹ ਬੀਬੀ ਦਾ ਨਾਂ ਦਾ ਪੁੱਛਿਆ ਉਹਨੇ ਵੀ ਉਹ ਕਿਵੇਂ ਹੈ ਜਿਹੜੀ ਉੱਤੇ ਨਾਲ ਹੋਰ ਸੀ, ਉਹ ਪਿੰਡ ਦੀ ਗਰੀਬ ਬੀਬੀ ਜਿਹਨੂੰ ਕਿਹਾ ਸੀ ਸੂਟ ਦੇ ਦੂੰ ਤੈਨੂੰ, ਉਹ ਕਿਵੇਂ ਹੈ? ਕਹਿੰਦੇ ਉਹ ਤੇ ਬਚ ਗਈ। ਕਹਿੰਦੇ ਸ਼ੁਕਰ ਹੈ ਰੱਬਾ ਵੀ ਮੈਂ ਹੀ ਡਿੱਗੀ, ਉਹ ਵਿਚਾਰੀ ਡਿੱਗ ਜਾਂਦੀ, ਉਹ ਤੱਤੀ ਤੇ ਤੇ ਕਮਾਉਣ ਵਾਲਾ ਵੀ ਕੋਈ ਨਹੀਂ, ਮੇਰਾ ਤੇ ਟੱਬਰ ਸਾਂਭਣ ਵਾਲਾ ਬਥੇਰਾ ਮੇਰੇ ਪਿੱਛੇ, ਉਹ ਤੇ ਵਿਚਾਰੀ ਆਪ ਹੀ ਹੈ, ਉਹਦੇ ਤੇ ਮਗਰ ਕੋਈ ਨਹੀਂ, ਉਹਨੂੰ ਉਹਨੂੰ ਕਿੰਨੇ ਡਿੱਗਦੀ ਥੱਲੇ, ਮੈਂ ਹੀ ਡਿੱਗ ਪਈ, ਉਹ ਤਾਂ ਨਹੀਂ ਡਿੱਗੀ ਵਿਚਾਰੀ। ਆਹ ਬਿਰਤੀ ਹੈ, ਆਹ ਸੋਚ ਹੈ, ਆਹ ਗੁਣ ਨੇ ਜਿਹੜੇ ਤੁਹਾਡੇ ਸੁਭਾਅ 'ਚ ਹੁੰਦੇ ਆ, ਤੁਹਾਡੀ ਬਿਰਤੀ 'ਚ ਹੁੰਦੇ ਆ। ਇਹ ਸਾਡੇ ਕਿਸੇ 'ਚ ਵੀ ਹੋ ਸਕਦੇ ਆ ਭਾਈ। ਇਸ ਗੁਣ ਦੀ, ਇਸ ਇਦਾਂ ਦੇ ਸੁਭਾਅ ਦੀ ਸੰਗਤ ਕਰੋ, ਇਦਾਂ ਦਾ ਜਿਹੜਾ ਚੰਗਾ ਸੁਭਾਅ ਹੋਵੇ ਉਹਦੀ ਸੰਗਤ ਕਰੋ। ਚੰਗੇ ਚੰਗੇ ਗੁਣ ਤੁਹਾਡੇ ਤੁਹਾਡੇ ਭਈਆ ਰੱਖਿਆ ਹੋਇਆ ਹੈ। ਮੈਂ ਕਹਿੰਦਾ ਇੱਕ ਮਿੰਟੋ ਲੇਟ ਨਹੀਂ ਕਰਦਾ, ਇੱਕ ਮਿੰਟੋ ਬੰਦਾ ਲੇਟ ਨਹੀਂ ਕਰਦਾ, ਟਾਈਮ ਤੇ ਪਹੁੰਚਦਾ ਹੈ, ਐ ਪੂਰੀ ਆਪਣੀ ਡਿਊਟੀ ਕਰਦਾ ਹੈ। ਸੁਣੋ ਬਈ, ਆਪਣੇ ਪੁੱਤ ਨੂੰ ਕਹੇ ਬੇਟਾ ਇਹਦੇ ਕੋਲ ਰਹਿ ਕੇ ਜ਼ਿੰਮੇਵਾਰ ਕਿਵੇਂ ਬਣੀਦਾ, ਇਹ ਸਿੱਖ, ਆਹ ਬਿਰਤੀ ਦੀ ਸੰਗਤ ਕਰ, ਆਹ ਸੁਭਾਅ ਬਣਾ, ਐ ਕਰੀਦਾ ਕੰਮ, ਇਹਨੂੰ ਕਹਿੰਦੇ ਨੇ ਡਿਊਟੀ ਕਰਨੀ। ਇਹ ਆ ਸਿੱਖ, ਸੰਗਤ ਉਸ ਸੁਭਾਅ ਦੀ ਕਰਨੀ ਹੈ, ਨਾ ਕਿ ਦੇਹ ਦੀ। ਹੁਣ ਤੁਸੀਂ ਹੁਣ ਵੇਖੋ, ਜਦੋਂ ਤੁਸੀਂ ਇਹ ਪੰਕਤੀ ਪੜ੍ਹਦੇ ਹੋ ਵੀ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਭਲਾ ਗਹਿਣਾ।
ਗਹਿਣਾ।
ਕਹਿੰਦੇ ਸੰਤ ਸਾਡਾ ਗਹਿਣਾ ਹੈ, ਸੰਤ ਨੂੰ ਗਹਿਣਾ ਕਿਵੇਂ ਬਣਾਓਗੇ? ਮੈਂ ਮੰਨ ਲਓ ਵੀ ਮੈਂ ਆ ਸੰਤ, ਮੈਨੂੰ ਗਹਿਣਾ ਦੱਸੋ ਕਿਵੇਂ ਬਣਾਉਂਗੇ? ਮੈਂ ਗਹਿਣਾ ਕਿਸੇ ਦਾ ਕਿੱਦਾਂ ਬਣ ਜੂ?
ਗਹਿਣੇ ਲੋਕੀ ਕਿਉਂ ਪਾਉਂਦੇ ਐ? ਕਿਉਂਕਿ ਬੰਦਾ ਸੋਹਣਾ ਲੱਗੇ। ਜਦੋਂ ਬੰਦੇ 'ਚ ਗੁਣ ਆ ਜਾਂਦੇ ਐ, ਗੁਣ, ਤੇ ਬੰਦਾ ਸੋਹਣਾ ਲੱਗਣ ਲੱਗ ਜਾਂਦਾ। ਕਾਲਾ ਕੋਝਾ ਵੀ ਸੋਹਣਾ ਲੱਗਦਾ। ਫਿਰ ਗੁਣ, ਗੁਣਾਂ ਨੂੰ ਸੰਤ ਕਹਿੰਦੇ ਐ। ਸੰਤ ਨੂੰ ਗਹਿਣਾ ਬਣਾ, ਭਾਵ ਗੁਣਾਂ ਨੂੰ ਆਪਣਾ ਗਹਿਣਾ ਬਣਾ ਲੈ। ਗੁਣ ਤੈਨੂੰ ਸ਼ਿੰਗਾਰ ਦੇਣਗੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਹਿੰਦੇ।